ਦੇ ਦੋਹੇ ਤੇ ਬਾਣੀ ਕੇ ਬੋਹੇ ਤੇ ਧੰਨ ਗੁਰੂ ਅਰਜਨ ਦੇਵ ਜੀ ਨੂੰ ਇਹ ਬਾਣੀ ਦੀਆਂ ਪੋਥੀਆਂ ਸੌਂਪਣੀਆਂ ਔਰ ਉਹ ਗੁਰਬਾਣੀ ਦਾ ਜਹਾਜ਼ ਰਟਣਗੇ। ਸੋ ਸਾਥ ਸੰਗਤ ਦੀ ਸੱਚੇ ਪਾਤਸ਼ਾਹ ਜੀ ਨੇ ਜਿਸ ਬੌਲੀ ਸਾਹਿਬ ਜੀ ਦੀ ਰਚਨਾ ਕੀਤੀ ਉਸ ਨੂੰ ਵਰਦਾਨ ਦਿੱਤੇ ਜਿਹੜਾ ਮੇਰਾ ਸਿੱਖ ਇਸ ਬੌਲੀ ਸਾਹਿਬ ਦੇ ਵਿੱਚ ਆ ਕੇ ਇੱਕ ਵੇਰੀ ਵੀ ਇਸ਼ਨਾਨ ਕਰੇਗਾ ਉਹਦੇ ਪਾਪ ਕੱਟੇ ਜਾਣਗੇ ਉਹਦੇ ਦੁੱਖ ਕੱਟੇ ਜਾਣਗੇ ਲੋਕ ਪ੍ਰਲੋਗ ਦੇ ਉਸ ਨੂੰ ਸੁਖ ਪ੍ਰਾਪਤ ਹੋਣਗੇ ਜਿਹੜਾ 84 ਜਪਦੀ ਸਾਹਿਬ ਜੀ ਦੇ ਪਾਠ 84 ਇਸ਼ਨਾਨ ਕਰੇਗਾ ਉਹਦੀ 84 ਕੱਟੀ ਜਾਏਗੀ ਇਹ 84 ਕਟ ਮੇਲਾ ਦੁਨੀਆਂ ਵਿੱਚ ਪ੍ਰਸਿੱਧ ਹੈ ਇਸ ਸਥਾਨ ਦਾ ਦੁਨੀਆਂ ਵਿੱਚ ਕੋਈ ਵੱਡੇ ਤੋਂ ਵੱਡੇ ਤੀਰਥ ਤੇ 84 ਕਟਣ ਦੀ ਤੁਹਾਨੂੰ ਗਾਥਾ ਨਹੀਂ ਮਿਲੇਗੀ ਕੇਵਲ 84 ਐਥਿਕ ਠੀਕਟੀ ਜਾਂਦੀ ਹੈ ਜਿਹੜੇ ਇੰਨਾ ਵੀ ਨਹੀਂ ਕਰ ਸਕਦੇ ਉਹ ਸਤਿਗੁਰੂ ਜੀ ਨੇ ਸਨ ਸਾਹਿਬ ਤੀਸਰੇ ਪਾਤਸ਼ਾਹ ਜੀ ਨੇ ਵਰਦਾਨ ਦੇ ਦਿੱਤੇ ਕਿ ਜਿਹੜਾ ਮੇਰਾ ਸਿੱਖ ਮਾਈ ਭਾਈ ਸਰੋਵਰ ਵਿੱਚ ਇਸ਼ਨਾਨ ਕਰਕੇ ਜਪਜੀ ਸਾਹਿਬ ਜੀ ਦਾ ਪਾਠ ਕਰਕੇ ਸਨ ਸਾਹਿਬ ਦੇ ਵਿੱਚੋਂ ਨੰਘ ਕੇ ਦੇਖ ਲੈ ਕੇ ਅਰਦਾਸ ਕਰੇਗਾ ਉਹਨੂੰ ਵੀ ਜੰਮਣ ਮਰਨ ਤੋਂ ਮੁਕਤ ਕਰ ਦੇਵਾਂਗੇ ਇਹ ਧੰਨ ਗੁਰੂ ਅਮਰਦਾਸ ਜੀ ਦੀਆਂ ਬਖਸ਼ਿਸ਼ਾਂ ਹਨ ਸਾਥ ਸੰਗਤ ਜੀ ਮੈਥੋਂ ਪਹਿਲਾਂ ਧਾਮੀ ਸਾਹਿਬ ਜਿਕਰ ਕਰਕੇ ਗਏ ਆ ਮਹਾਨ ਹਸਤੀ ਦਮਦਿਤਕਸਾਲ ਦੇ 17ਵੇਂ ਮੁਖੀ ਅਮਰਸ਼ੀਰ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਪੰਡਰਾਂ ਵਾਲਿਆਂ ਦਾ ਉਹਨਾਂ ਨੇ ਇਸ ਬੋਲੀ ਸਾਹਿਬ ਜੀ ਦੇ ਵਿੱਚ 83 ਅਸ਼ਨਾਣ 83 ਪਾਠ ਆਪ ਕੀਤੇ ਆ ਇੰਨੀ ਉਹਨਾਂ ਦੇ ਹਿਰਦੇ ਵਿੱਚ ਸ਼ਰਧਾ ਔਰ ਭਾਵਨਾ ਸੀ ਸੋ ਸਾਧ ਸੰਗਤ ਜੀ ਮੈਂ ਜਿਆਦਾ ਸਮਾਂ ਆਪਦੀ ਦਾ ਲਵਾਂ ਸੋ ਇਹ ਤਾਂ ਸਤਿਗੁਰੂ ਮਹਾਰਾਜੀ ਦੀਆਂ ਜੋਸਤਾ ਆਪਦੀਆਂ ਕੌਮ ਅਤੇ ਪੰਥ ਮਨਾ ਰਿਹਾ ਹੈ ਸਤਾਬਦੀਆਂ ਮਨਾਉਣ ਦਾ ਮਨੋਰਥ ਹੈ ਕਿ ਕੌਮ ਨੂੰ ਸਤਿਗੁਰੂ ਸਹਿਬਾਨਾਂ ਦੇ ਪਰਉਪਕਾਰ ਚੇਤੇ ਕਰਾਉਣੇ ਕੌਮ ਨੂੰ ਗੁਰੂ ਦੇ ਉਪਦੇਸ਼ਾਂ ਨੂੰ ਯਾਦ ਕਰਾਉਣਾ ਕੌਮ ਨੂੰ ਗੁਰੂ ਸਾਹਿਬ ਨੇ ਜੋ ਪੂਰਨੇ ਪਾਇਓ ਨਾ ਤੇ ਚੱਲਣ ਲਈ ਬਾਰ-ਬਾਰ ਪ੍ਰੇਰਨਾ ਦੇਣੀ ਸਾਡਾ ਸੁਭਾਅ ਭੁੱਲ ਜਾਣਾ ਹੈ ਸਾਨੂੰ ਭੁੱਲਿਆਂ ਨੂੰ ਸਿੱਧੇ ਰਸਤੇ ਤੇ ਪਾਉਣ ਵਾਸਤੇ ਭੂਲੇ ਮਾਰਗ ਜਿਨੇ ਬਤਾਇਆ ਐਸਾ ਗੁਰਵਡ ਭਾਗੀ ਪਾਇਆ ਇਸ ਸਤਾਬ ਦੀਆਂ ਉਹ ਰਸਤਾ ਹਨ ਅਸੀਂ ਭੁੱਲੇ ਹੋਏ ਸਤਿਗੁਰੂ ਦੇ ਮਾਰਗ ਤੇ ਚੱਲ ਸਕੀਏ ਔਰ ਇਹਨਾਂ ਸਤਾਬ ਦੀਆਂ ਦਾ ਸਾਧ ਸੰਗਤ ਦੀ ਵੱਡਾ ਮਨੋਰਥੇ ਵੀ ਹੈ ਦੁਨੀਆ ਦੇ ਵਿੱਚ ਸੰਸਾਰ ਦੇ ਚਾਰ ਥੰਮ ਮੰਨੇ ਆ ਇੱਕ ਧਰਮ ਹੈ ਦੂਜਾ ਰਾਸੀ ਹੈ ਸਿੱਧਾ ਸਮਾਜ ਹੈ ਚੌਥਾ ਆਰਥਕ ਡੇੜੀ ਕੌਮ ਡੇੜਾ ਪੰਥ ਆਪਣੇ ਚਾਰ ਥੰਮਾਂ ਦੇ ਉੱਤੇ ਚਾਰ ਧਿਰਾਂ ਦੇ ਉੱਤੇ ਚਾਰ ਆਪਣੇ ਸਿਧਾਂਤਾਂ ਦੇ ਉੱਤੇ ਆਪਣੀ ਕੌਮ ਨੂੰ ਨਿਗਰ ਕਰਕੇ ਖੜਾ ਨਹੀਂ ਕਰ ਸਕਦਾ ਉਹ ਆਗੂ ਕੌਮ ਦੇ ਵਿੱਚ ਹਮੇਸ਼ਾ ਹੀ ਕੌਮ ਦੀਆਂ ਨਜ਼ਰਾਂ ਵਿੱਚ ਕਹਿ ਲਓ ਦੁਨੀਆ ਦੀਆਂ ਨਜ਼ਰਾਂ ਵਿੱਚ ਕਹਿ ਲਓ ਉਹ ਸਾਗੂ ਦਾ ਕੋਈ ਥਾਂ ਕੋਈ ਜਗ੍ਹਾ ਨਹੀਂ ਰਹਿ ਜਾਂਦੀ ਧਰਮ ਦੇ ਵਿੱਚ ਆਈ ਗਰਾਫਟ ਨੂੰ ਤੋੜਨਾ ਇਹ ਵੀ ਸਾਡੇ ਸਤਾਵੀਦਿਆਂ ਦਾ ਮੁੱਖ ਮਕਸਦ ਹੈ ਕਿ ਸਾਡੀ ਕੌਮ ਨਸ਼ਿਆਂ ਵਿੱਚ ਲਾ ਕੇ ਜਵਾਨੀ ਬਰਬਾਦ ਕਰ ਰਹੀ ਹੈ ਉਹਨੂੰ ਕਿਵੇਂ ਬਚਾਉਣਾ ਇਹ ਸਿਆਣੇ ਕੌਮ ਦੇ ਆਗੂਆਂ ਦਾ ਫਰਜ਼ ਹੈ ਅਸੀਂ ਇੱਕ ਥਾਂ ਤੇ ਬੈਠ ਕੇ ਵਿਸ਼ਲੇਸ਼ਣ ਕਰੀਏ ਕਿ ਅਸੀਂ ਆਪਣੀ ਜਵਾਨੀ ਨੂੰ ਕਿਵੇਂ ਬਚਾਉਣਾ ਇੱਥੇ ਬਸ ਨਹੀਂ ਵਿਦੇਸ਼ਾਂ ਦੀ ਧਰਤੀ ਤੇ ਸਰਤੀ ਤੇ ਵੀ ਸਾਡੀ ਜਵਾਨੀ ਸਾਥ ਸੰਗਤ ਜੀ ਨਸ਼ਿਆਂ ਵਿੱਚ ਡੁੱਲ ਕੇ ਆਪਣੀ ਅਮੋਲਕ ਹੀਰਿਆਂ ਵਰਗੀ ਜ਼ਿੰਦਗੀ ਖੋਡੀਆਂ ਦੇ ਭਾਗ ਵਾਰੀਏ ਮੈਂ ਜਾ ਕੇ ਅੱਖੀਂ ਦੇਖ ਲਿਆ ਸੋ ਮੇਰੀ ਹੱਥ ਜੋੜ ਕੇ ਬੇਨਤੀ ਹੈ ਸਾਰੇ ਪੰਥ ਨੂੰ ਸਾਰੀ ਕੌਮ ਨੂੰ ਕਿ ਨਸ਼ਿਆਂ ਦੀ ਦਲਦਲ ਵਿੱਚੋਂ ਆਪਣੀ ਕੌਮ ਨੂੰ ਕੱਢਣ ਲਈ ਬੜੇ ਤੁਸੀਂ ਉਪਰਾਲੇ ਕੀਤੇ ਆ ਅਜੇ ਹੋਰ ਉਪਰਾਲਿਆਂ ਦੀ ਲੋੜ ਹੈ ਗੁਰਸਿੱਖੀ ਦੇ ਪਾਣੀ ਬਾਣੇ ਵਿੱਚ ਆਪਣੀ ਕੌਮ ਨੂੰ ਆਪਣੇ ਪੰਥ ਨੂੰ ਪਰਪੱਕ ਕਰਨ ਦੀ ਵੱਡੀ ਲੋੜ ਹੈ। ਔਰ ਜੂਸਰਾ ਹੈ ਸਾਡਾ ਰਾਠ ਸੀ ਪਖ। ਦੁਨੀਆ ਦੇ ਵਿੱਚ ਦੂਜੇ ਧਰਮਾਂ ਵਿੱਚ ਧਰਮ ਅਲੱਗ ਹੈ, ਰਾਠ ਅਲੱਗ ਹੈ। ਪਰ ਧੰਗ ਗੁਰੂ ਨਾਨਕ ਦੇਵ ਜੀ ਨੇ ਜਦੋਂ ਢੰਡੇ ਬਾਡੀ ਨੂੰ ਬਚਨ ਕੀਤਾ ਸੀ ਕਿ ਭਾਈ ਢੰਡੇ ਬਾਡੀ ਇਹ ਰਾਜਾ ਸੁਦਰਸੈਨ ਦੋਨੋਂ ਗੁਰੂ ਕੇ ਸਿੱਖ ਬਣੇ। ਰਾਜੇ ਸੁਦਰਸੈਨ ਨੂੰ ਅਸ਼ਾਮ ਦੇ ਵਿੱਚ ਬਚਨ ਕੀਤਾ ਕਿ ਤੂੰ ਧਰਮ ਨੂੰ ਆਪਣਾ ਕੁੰਡਾ ਮੰਨ ਕੇ ਧਰਮ ਦੇ ਅਧੀਨ ਰਾਜ ਚਲਾਉਣਾ ਧਰਮ ਦੀ ਅਗਵਾਈ ਸਵੀਕਾਰ ਕਰਨੀ ਹੈ ਤੈਨੂੰ ਧਰਮ ਦੀ ਅਗਵਾਈ ਭਾਈ ਝੰਡਾ ਵਾਢੀ ਦਵੇਗਾ ਔਰ ਤੂੰ ਇਸ ਧਰਤੀ ਤੇ ਧਰਮ ਦਾ ਰਾਜ ਕਰਨਾ ਇਹ ਸੰਕਲਪ ਇਹਲੇ ਪਾਦਸ਼ਾਹ ਜੀ ਨੇ ਸਾਨੂੰ ਧਰਮ ਦਾ ਤੇ ਰਾਜਨੀਤੀ ਦਾ ਇਕੱਠੇ ਦੇ ਦਿੱਤਾ ਸੀ ਜਿਸ ਨੂੰ ਅਮਲੀ ਜਾਮਾ ਮੇਰੇ ਮੀਰੀ ਪੀਰੀ ਦੇ ਮਾਲਕ ਸਨ ਗੁਰੂ ਹਰਗੋਬਿੰਦ ਸਾਹਿਬ ਜਿਨੇ ਸ੍ਰੀ ਅਕਾਲ ਤਖਤ ਸਾਹਿਬ ਦੀ ਦੀ ਸਿਰਜਣਾ ਕਰਕੇ ਪਹਿਨਾਇਆ ਅੱਜ ਖਾਲਸਾ ਜੀ ਧਰਮ ਉਦੋਂ ਇਸਥੇ ਰਹਿਦਾ ਜਦੋਂ ਕੌਮ ਦੀਆਂ ਸੰਸਥਾਵਾਂ ਮਜ਼ਬੂਤ ਹੋਣ ਕੌਮ ਦੇ ਆਗੂ ਮਜ਼ਬੂਤ ਹੋਣ ਕੌਮ ਦੇ ਧਰਮ ਕੋ ਲੋਕ ਆਪਣੇ ਧਰਮ ਲਈ ਜਿੰਦ ਜਾਨ ਇੱਕ ਕਰਕੇ ਕੁਰਬਾਨ ਕਰਨ ਸੰਤ ਬਾਬਾ ਜਰਨੈਲ ਸਿੰਘ ਜੀ ਦਾ ਦੁਨੀਆ ਵਿੱਚ ਕਿਉਂ ਜ਼ਿਕਰ ਹੁੰਦਾ ਹਰ ਸਿੱਖ ਦੇ ਹਿਰਦੇ ਵਿੱਚ ਉਹਨਾਂ ਦੀ ਤਸਵੀਰ ਕਿਉਂ ਬਸੀ ਹੋਈ ਹੈ ਉਹਨਾਂ ਨੇ ਧਰਮ ਦੀਆਂ ਜੜ੍ਹਾਂ ਨੂੰ ਲਾਉਣ ਵਾਸਤੇ ਧਰਮ ਦੇ ਉੱਤੋਂ ਦੀ ਆਪਣਾ ਪਵਿੱਤਰ ਖੂਨ ਡੋਲ ਕੇ ਕੁਰਬਾਨੀ ਦੇ ਦਿੱਤੀ ਕਿ ਮਹਾਰਾਜ ਦੇ ਗੁਰ ਸਿੱਖੀ ਧਰਮ ਨੂੰ ਕਦੇ ਆਂਚ ਨਾਏ ਮੇਰਾ ਸਰੀਰ ਜਾਂਦਾ ਤਾਂ ਚਲਿਆ ਜਾਏ ਸੋ ਖਾਲਸਾ ਜੀ ਧਰਮ ਨੂੰ ਮਜ਼ਬੂਤ ਰੱਖਣ ਵਾਸਤੇ ਅੱਜ ਸਾਡੀਆਂ ਸੰਸਥਾਵਾਂ ਨੂੰ ਬਚਾਉਣ ਦੀ ਲੋੜ ਹੈ ਅੱਜ ਸ੍ਰੀ ਅਕਾਲ ਤਖਤ ਸਾਹਿਬ ਜੀ ਨੂੰ ਨੀਵਾਂਤ ਖਾਏ ਜਾ ਰਿਹਾ ਅਕਾਲ ਤਖਸਬ ਦੀ ਦੇ ਖਿਲਾਫ ਸਿੱਖੀ ਰੂਪ ਵਿੱਚ ਮਹਰੂਪੀਏ ਲੋਕ ਬੜਾ ਕਨੌਣਾ ਪ੍ਰਚਾਰ ਕਰ ਰਹੇ ਆ ਜਿਹੜੇ ਸਾਨੂੰ ਅਕਾਲ ਤਖਸਬ ਨਾਲੋਂ ਤੋੜ ਰਹੇ ਆ ਸਾਡੀ ਸਿੱਖਾਂ ਦੀ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ ਸੈਂਟਰ ਸਰਕਾਰ ਦੀਆਂ ਡਾਲ ਏਜੰਸੀਆਂ ਆਏ ਦਿਨੇ ਚਾਲ ਚੱਲ ਰਹੀਆਂ ਕਿ ਸਾਡੀ ਸ਼੍ਰੋਮਣੀ ਕਮੇਟੀ ਨੂੰ ਖੇਰੂ ਖੇਰੂ ਕਰ ਦਿੱਤਾ ਜਾਏ ਸ਼੍ਰੋਮਣੀ ਕਮੇਟੀ ਨੂੰ ਤੋੜ ਜਾਏ ਤੋੜ ਦਿੱਤਾ ਜਾਏ ਖਾਲਸਾ ਦੀ ਸ਼ਰੋਮਣੀ ਕਮੇਟੀ ਤੁਹਾਡੇ ਬਜ਼ੁਰਗਾਂ ਨੇ ਪਵਿੱਤਰ ਖੂਨ ਡੋਲ ਕੇ ਬਣਾਈ ਹੈ ਤੁਹਾਡੇ ਬਜ਼ੁਰਗਾਂ ਨੇ ਜਿਹੜਾ ਕਟੀਆਂ ਅਕਾਲ ਕੋਠੜੀਆਂ ਦੇ ਵਿੱਚ ਗਏ ਜੇ ਅੱਜ ਇਹ ਸੰਸਥਾ ਆਪਾਂ ਆਪਣੇ ਸਮੇਂ ਵਿੱਚ ਨਾ ਬਚਾ ਸਕੇ ਆਉਣ ਵਾਲੇ ਜੋ ਨੌਜਵਾਨ ਕਹਿ ਲੋ ਆਉਣ ਵਾਲੀਆਂ ਜੋ ਪੀੜ੍ਹੀਆਂ ਹਨ ਉਹ ਸਾਡੇ ਤੋਂ ਜਵਾਬ ਮੰਗਣਗੀਆਂ ਸਾਡਾ ਇਤਿਹਾਸ ਲਿਖਿਆ ਜਾਏਗਾ ਕਿ ਅਸੀਂ ਆਪਣੀ ਸੰਸਥਾ ਨਹੀਂ ਬਚਾ ਸਕੇ ਖਾਲਸਾ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਿਹਾ ਇਸ ਕਰਕੇ ਮੈਂ ਲੰਮੀਆਂ ਗੱਲਾਂ ਨਹੀਂ ਕਰਨੀਆਂ ਕਿ ਸ਼੍ਰੋਮਣੀ ਕਮੇਟੀ ਨੂੰ ਪੰਛ ਦੀਆਂ ਨਾ ਸੰਸਥਾਵਾਂ ਨੂੰ ਸ਼੍ਰੋਮਣੀ ਅਕਾਲੀ ਦਲ ਨੂੰ ਅੱਜ ਬਚਾਉਣਾ ਵੱਡੀ ਜ਼ਰੂਰਤ ਹੈ ਤੁਸੀਂ ਸੁਣਿਆ ਮੇਰੇ ਤੋਂ ਪਹਿਲਾਂ ਕਿ ਰਾਜ ਪ੍ਰਬੰਧ ਵਾਲਿਆਂ ਨੂੰ ਅੱਜ ਗੁਰੂ ਦੀਆਂ ਸਤਾਪਦੀਆਂ ਵੀ ਭੁੱਲ ਗਈਆਂ ਸੋ ਇਸ ਕਰਕੇ ਭਾਈ ਤੀਸਰਾ ਹੈ ਸਮਾਜਿਕ ਪੱਖ ਸਮਾਜਿਕ ਪੱਖ ਦੇ ਵਿੱਚ اخਲਾਕੀ ਗੁਣ ਵੀ ਆਉਂਦੇ ਆ ਵਿਧੇਅਕ ਪੱਖ ਵੀ ਆਉਂਦਾ ਕੌਮ ਦੇ ਹੋਰ ਵੀ ਪੱਖ ਸਾਰੇ ਆਉਂਦੇ ਆ ਅਸੀਂ ਆਪਣੀ ਕੌਮ ਦੇ ਵਿਧੇਅਕ ਪੱਖ ਨੂੰ ਕਿੰਨਾ ਉੱਚਾ ਲੈ ਕੇ ਜਾਣਾ ਇਹ ਸਾਡੀ ਵੱਡੀ ਜ਼ਿੰਮੇਵਾਰੀ ਹੈ ਵਿਦਿਆਥੀ ਬਲੰਗ ਪੜੋ ਡਬਲਾ ਘਟਮੇ ਪ੍ਰਾਨ ਜੇ ਤਨੀ ਪਹੁੰਚੇ ਨਹੀਂ ਤਹ ਪਹੁੰਚੇ ਵਿਦਵਾਨ ਕਹਿੰਦੇ ਵਿਦਿਆ ਪੜਦਾ ਰਹ ਬੰਦਿਆ ਜਿੰਨਾ ਚਿਰ ਤੇਰੇ ਸਰੀਰ ਵਿੱਚ ਸਾਹ ਚੱਲਦੇ ਆ ਵਿੱਦਿਆ ਪੜਨ ਵਾਲਾ ਮਨੁੱਖ ਇੱਕ ਦਿਨ ਉਸ ਮੰਡਲ ਤੇ ਚਲਿਆ ਜਾਂਦਾ ਜਿੱਥੇ ਦੁਨੀਆਂ ਦਾ ਸਭ ਤੋਂ ਵੱਡਾ ਧਨੀ ਮਨੁੱਖ ਵੀ ਨਹੀਂ ਪਹੁੰਚ ਸਕਦਾ ਆਪਣੀ ਕੌਮ ਨੂੰ ਮਜ਼ਬੂਤ ਤੇ ਨਰੋਆ ਦੁਨੀਆਂ ਦੇ ਹਾਂ ਦਾ ਬਣਾਉਣ ਲਈ ਅੱਜ ਸਾਨੂੰ ਆਪਣੇ ਬੱਚਿਆਂ ਨੂੰ ਵਿਦਿਅਕ ਪੱਖ ਦੇ ਵਿੱਚ ਬਹੁਤ ਉੱਚ ਕੋਟੀ ਦੇ ਪਹਿਲ ਕਦਮੀ ਕਰਕੇ ਫੈਸਲੇ ਲੈਣੇ ਪੈਣਗੇ ਕਿ ਅਸੀਂ ਆਪਣੀ ਕੌਮ ਨੂੰ ਵਿਦਿਅਕ ਪੱਖ ਤੋਂ ਵੀ ਨਰੋਆ ਔਰ ਤਖੜਾ ਕਰੀਏ ਔਰ ਧਾਰਮਿਕ ਵਿਦਿਆ ਦੇ ਪੱਖ ਤੋਂ ਆਪਣੀ ਕੌਮ ਨੂੰ ਨਿਰੋਗ ਨਰੋਹਾ ਕਰਨ ਦਾ ਮਤਲਬ ਹੈ ਜੀਵਨ ਜਾਚ ਦੁਨੀਆ ਦੀ ਵਿਦਿਆ ਪੜ੍ਹ ਕੇ ਜੀਵਨ ਜਾਚ ਨਹੀਂ ਆਏਗੀ ਧਾਰਮਿਕ ਵਿਦਿਆ ਪੜ੍ਹ ਕੇ ਜੀਵਨ ਜਾਚ ਪ੍ਰਾਪਤ ਹੁੰਦੀ ਹੈ ਇਸ ਕਰਕੇ ਧਾਰਮਿਕ ਔਰ دنیਵੀ ਵਿਦਿਆ ਦੋਨਾਂ ਦਾ ਸੁਮੇਲ ਔਰ ਆਰਥਿਕ ਪੱਖ ਤੋਂ ਅੱਜ ਅਸੀਂ ਕਿੰਨੇ ਕਰਜ਼ਾਈ ਹੋ ਚੁੱਕੇ ਹਾਂ ਕੋਈ ਪੰਜਾਬ ਦਾ ਐਸਾ ਕਿਸਾਨ ਮਜ਼ਦੂਰ ਦਿਹਾੜੀਦਾਰ ਨਹੀਂ ਜਿਹਦੇ ਸਿਰ ਤੇ ਕਰਜ਼ਾ ਨਹੀਂ ਹੈ ਸੁ ਮੇਰੀ ਬੇਨਤੀ ਹੈ ਕਿ ਕੌਮ ਦਾ ਅਰਥ ਭੱਜ ਉੱਚਾ ਚੁੱਕਣ ਵਾਸਤੇ ਮੈਂ ਵਿਦੇਸ਼ਾਂ ਵਿੱਚ ਬੇਨਤੀਆਂ ਕੀਤੀਆਂ ਫਿਰ ਅੱਜ ਅਪੀਲ ਕਰਦਾ ਕਿ ਕੌਮ ਦੇ ਜਿੰਨੇ ਵੀ ਵਿਦੇਸ਼ਾਂ ਦੇ ਵਿੱਚ ਅਮੀਰ ਸਿੱਖ ਬੈਠੇ ਆ ਉਹ ਪੰਜਾਬ ਵਿੱਚ ਆ ਕੇ ਇੱਥੇ ਕਾਰੋਬਾਰ ਸ਼ੁਰੂ ਕਰਨ ਤਾਂ ਕਿ ਸਾਡੇ ਨੌ ਜਵਾਨਾਂ ਨੂੰ ਸਾਡੇ ਪਰਿਵਾਰਾਂ ਨੂੰ ਵਿਦੇਸ਼ਾਂ ਵੱਲ ਨਾ ਝਾਕਣਾ ਪਵੇ ਉਹ ਇੱਥੇ ਕਾਰੋਬਾਰ ਕਰਕੇ ਆਰਥਿਕ ਪੱਖ ਤੋਂ ਤਖੜੇ ਹੋਣ ਸੋ ਖਾਲਸਾ ਜੀ ਆਰਥਿਕ ਪੱਖ ਤੋਂ ਵੀ ਆਪਣੀ ਕੌਮ ਨੂੰ ਆਪਾਂ ਬਲਵਾਨ ਬਣਾਉਣਾ ਇਹ ਤਾਂ ਤੁਹਾਡੇ ਚਰਨਾਂ ਵਿੱਚ ਕੁਝ ਬੇਨਤੀਆਂ ਸਨ ਇੱਕ ਬੇਨਤੀ ਅਤੀ ਜ਼ਰੂਰੀ ਹੈ ਜਿੱਥੇ ਇਸ ਪਾਵ ਦੀ ਮਨਾਈ ਹੈ ਧੰਨ ਸ਼੍ਰੀ ਗੁਰੂ ਰਾਮਦਾਸ ਸਾਹਿਬ ਜੀ ਦਾ 450 ਸਾਲਾਂ ਗੁਰਤਾ ਗੱਦੀ ਗੁਰਪੁਰਬ ਉਸ ਗੁਰਪੁਰਬ ਦੀ ਜਿੱਥੇ ਮੈਂ ਤੁਹਾਨੂੰ ਲੱਖ ਲੱਖ ਵਧਾਈ ਦਿੰਨਾ ਉੱਥੇ 9ਵੇਂ ਪਾਛੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ 350 ਸਾਲਾ ਸ਼ਹੀਦੀ ਗੁਰਪੁਰਬ ਅਗਲੇ ਸਾਲ 2025 ਵਿੱਚ ਆ ਰਿਹਾ ਅੱਜ ਤੋਂ ਹੀ ਧਿਆਨ ਕਰੋ 2025 ਵਿੱਚ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ 350 ਸਾਲਾ ਸ਼ਹੀਦੀ ਗੁਰਪੁਰਬ ਦੀ ਸਤਾਪਦੀ ਆ ਰਹੀ ਹੈ ਉਸ ਲਈ ਵੀ ਅੱਜ ਤੋਂ ਹੀ ਸਾਰੀ ਕੌਮ ਸਾਰਾ ਪੰਥ ਉਪਰਾਲੇ ਕਰੇ ਸੋ ਇਹ ਬੇਨਤੀਆਂ ਸੰਨ ਇੱਥੇ ਜਿਨ੍ਹਾਂ ਸਤਪੁਰਸ਼ਾਂ ਨੇ ਸੇਵਾਵਾਂ ਕੀਤੀਆਂ ਸਭ ਤੋਂ ਪਹਿਲੇ ਨੰਬਰਾਂ ਵਿੱਚ ਸੰਤ ਬਾਬਾ ਕਰਤਾਰ ਸਿੰਘ ਜੀ ਠੱਟੇ ਟਿੱਬੇ ਵਾਲੇ ਜਿਨ੍ਹਾਂ ਨੂੰ ਸultanpur ਸਾਹਿਬ ਵਾਲੇ ਵੀ ਆਖਿਆ ਜਾਂਦਾ ਸੀ ਸਭ ਤੋਂ ਪਹਿਲਾਂ ਉਹਨਾਂ ਮਹਾਪੁਰਖਾਂ ਨੇ ਬੌਲੀ ਸਾਹਿਬ ਜੀ ਦੀ ਸੇਵਾ ਗੁਰੂਕਾਲ ਤੋਂ ਬਾਅਦ ਕਰਾਈ ਔਰ ਸੋਨੇ ਦੇ ਕਲ ਸੇ ਇੱਥੇ ਚੜਾਏ ਔਰ ਪੁਰਾਣੇ ਸਮਿਆਂ ਦੀ ਬਾਤ ਹੈ ਇਹ ਉਹਨਾਂ ਸਮਿਆਂ ਵਿੱਚ ਸੇਵਾ ਕਰਾਉਣੀ ਬੜੀ ਔਖੀ ਸੀ ਔਰ ਉਹ ਮਹਾਪੁਰਖ ਦਮਦਮੀ ਟਕਸਾਲ ਦੇ ਚਮਕਦੇ ਸਤਾਰੇ ਸਨ ਉਹਨਾਂ ਨੇ ਇਸ ਅਸਥਾਨ ਦੀਆਂ ਬਹੁਤ ਵੱਡੀਆਂ ਸੇਵਾਵਾਂ ਨਿਭਾਈਆਂ ਵਰਤਮਾਨ ਸਮੇਂ ਵਿੱਚ ਜਿੱਥੇ ਬੇਅੰਤਕਾਰ ਸੇਵਾ ਵਾਲੇ ਮਹਾਪੁਰਖਾਂ ਨੇ ਸੇਵਾ ਨਿਭਾਈਆਂ ਉੱਥੇ ਮਹਾਪੁਰਖ ਸੰਤ巴巴 ਕੋ ਲਾਸੰਗੀ ਸਰਾਲੀ ਸਾਹਿਬ ਵਾਲੇ ਉਹਨਾਂ ਦੀਆਂ ਬਹੁਤ ਵੱਡੀਆਂ ਸੇਵਾਵਾਂ ਹਨ ਹੋਰ ਵੀ ਸਾਰੇ ਮਹਾਪੁਰਖ ਜਿੱਥੇ ਮੈਂ ਇਹਨਾਂ ਦਾ ਧੰਨਵਾਦ ਰੂਮ ਰੂਮ ਕਰਕੇ ਕਰਦਾ ਉੱਥੇ ਸਾਡੀ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸੰਤ ਬਾਬਾ ਸੁੰਦਰ ਸਿੰਘ ਜੀ ਸੰਤ ਗਿਆਨੀ ਗੁਰਬਚਨ ਸਿੰਘ ਜੀ ਖਾਲਸਾ ਸੰਤ ਗਿਆਨੀ ਕਰਤਾਰ ਸਿੰਘ ਜੀ ਖਾਲਸਾ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਕਿਆ ਕਰਦੇ ਸਾਡੀ ਸੰਸਥਾ ਸ਼੍ਰੋਮਣੀ ਕਮੇਟੀ ਖਾਲਸਾ ਜੀ ਸਾਡੀ ਦਾ ਮਤਲਬ ਹੁੰਦਾ ਆਪਣੀ ਆਪਣੀ ਮਿਹਰ ਰੱਖ ਕੇ ਚੱਲਣਾ ਇਹ ਸਾਡੀ ਕੌਮ ਦੀ ਸੰਸਥਾ ਸਾਡੀ ਆਪਣੀ ਸੰਸਥਾ ਸੋ ਮੈਂ ਆਪਣੀ ਸੰਸਥਾ ਕੌਮ ਦੀ ਸੰਸਥਾ ਇਹ ਸੰਸਥਾ ਦੇ ਪ੍ਰਧਾਨ ਬਹੁਤ ਹੀ ਨਿਸ਼ਕਾਮ ਭਾਵਨਾ ਵਾਲੇ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਸਾਹਿਬ ਸੰਗਤ ਜੀ ਲੰਮੇ ਸਮੇਂ ਬਾਅਦ ਸ਼੍ਰੋਮਣੀ ਕਮੇਟੀ ਨੂੰ ਇਹੋ ਜਿਹਾ ਜੋਗ ਪ੍ਰਧਾਨ ਮਿਲਿਆ ਇਸ ਸਤਾਈ ਨੂੰ ਅਸੀਂ ਸਾਰੇ ਕਬੂਲਦੇ ਹਾਂ ਇਹੋ ਜਿਹਾ ਨਿਸ਼ਕਾਮ ਨਿਰਛਿਤ ਔਰ ਨਿਮਰਤਾ ਵਾਲਾ ਪੁਰਸ਼ ਸੋ ਉਹਨਾਂ ਦੀਆਂ ਬਹੁਤ ਵੱਡੀਆਂ ਸੇਵਾਵਾਂ ਹਨ ਸਾਡੇ ਭਾਈ ਹਰਜਿੰਦਰ ਸਿੰਘ ਜੀ ਬਹਿਤਾ ਸਾਹਿਬ ਪੰਜ ਪੰਜ ਸਾਲ ਜੋਧਪੁਰ ਦੀਆਂ ਆਕਾਲ ਕੋਠਣੀਆਂ ਵਿੱਚ ਇਹਨਾਂ ਸਿੰਘਾਂ ਨੇ ਕੈਦਾਂ ਕੱਟੀਆਂ ਜਿੱਥੇ ਜੂਨ 84 ਦੇ ਸ਼ਹੀਦ ਮਹਾਨ ਹੈ ਉੱਥੇ ਸਾਧ ਸੰਗਤ ਜੀ ਧਰਮੀ ਫੌਜੀ ਵੀ ਮਹਾਨ ਹੈ ਜਿਨ੍ਹਾਂ ਨੇ ਬੈਰਖਾਂ ਛੱਡੀਆਂ ਸ੍ਰੀ ਹਰਮੰਦਰ ਸਾਹਿਬ ਜੀ ਦੇ ਹਮਲੇ ਦੇ ਰੋਸ ਵਿੱਚੋਂ ਉੱਥੇ ਧਰਮੀ ਜੋਧਪੁਰ ਦੀਆਂ ਆਕਾਲ ਕੋਠਣੀਆਂ ਵਿੱਚ ਕੈਦਾਂ ਕੱਟਣ ਵਾਲੇ ਸਿੰਘ ਵੀ ਸਾਡੇ ਸਿਰਾਂ ਦੇ ਤਾਜ ਹੈ ਜਿਨ੍ਹਾਂ ਨੇ ਕੌਮ ਦੀ ਖਾਤਰ ਬੜਾ ਤਸ਼ੱਦਦ ਅੰਡਾ ਆਇਆ ਪਾਈ ਸਾਹਿਬ ਆ ਰਜਿੰਦਰ ਸਿੰਘ ਜੀ ਮਹਿਤਾ ਸਾਹਿਬ ਜਰਨਲ ਸਕੱਤਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਾਡੇ ਕੋਲ ਖੜੇ ਆ ਬਹੁਤ ਹੀ ਸਤਿਕਾਰਯੋਗ ਜਥੇਦਾਰ ਸਰਦਾਰ ਗੁਰਬਚਨ ਸਿੰਘ ਜੀ ਕਰਮੂ ਵਾਲਾ ਬੜੀ ਵੱਡੀ ਇਹਨਾਂ ਗੁਰਮਖੰਦ ਦੀ ਸੇਵਾ ਇਹ ਨਿਤਨੇਮੀ ਬਾਣੀ ਪੜਨ ਵਾਲੇ ਗੁਰਸਿੱਖ ਹਨ ਔਰ ਇਹਨਾਂ ਦੀ ਟੀਮ ਜਿੱਦੀ ਵੀ ਆ ਸਰਦਾਰ ਬਲਵਿੰਦਰ ਸਿੰਘ ਜੀ ਕਾਲਵਾ ਸਰਦਾਰ ਸਤਨਾਮ ਸਿੰਘ ਜੀ ਮੈਨੇਜਰ ਸਾਹਿਬ ਸਰਦਾਰ ਗੁਰਾ ਸਿੰਘ ਜੀ ਔਰ ਸਾਡੀ ਇਸ ਸਟੇਜ ਦੇ ਸਕੱਤਰ ਜਿਨ੍ਹਾਂ ਨੇ ਅੱਜ ਸਾਰੀ ਸੇਵਾ ਨਿਭਾਈ ਬਹੁਤ ਹੀ ਸਤਿਕਾਰਯੋਗ ਭਾਈ ਸਰਬਜੀਤ ਸਿੰਘ ਦੀ ਟੋਟੀਆਂ ਔਰ ਭਾਈ ਸਾਹਿਬ ਭਾਈ ਅਮਰਜੀਤ ਸਿੰਘ ਦੀ ਚਾਵਲਾ ਜੋ ਅਮਰਸ਼ੀਦ ਭਾਈ ਅਮਰੀਕ ਸਿੰਘ ਦੀ ਦੇ ਸੰਗੀ ਹੈ ਔਰ ਇਸੇ ਇਤਨਾ ਸਿੱਖ ਸਟੂਡੈਂਟਸ ਫੈਡਰੇਸ਼ਨ ਮਹਿਤਾ ਦੇ ਪ੍ਰਧਾਨ ਭਾਈ ਅਮਰਵੀਰ ਸਿੰਘ ਦੀ ਟੋਟ ਔਰ ਇਸੇ ਇਤਨਾ ਬਹੁਤ ਹੀ ਸਤਿਕਾਰਯੋਗ ਜਥੇਦਾਰ ਸੰਤ ਪਾਪਾ ਬਲਵੀਰ ਸਿੰਘ ਜੀ ਮੁਖੀ ਬੁੰਡਾ ਦਲ ਉਸ ਵੇਰ ਤੋਂ ਇਸ ਸਮਾਗਮ ਵਿੱਚ ਹਾਜ਼ਰੀ ਭਰ ਰਹੇ ਹਨ ਔਰ ਸਾਡੇ ਤਖਤਾਂ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਰਗਵੀਰ ਸਿੰਘ ਜੀ ਜਥੇਦਾਰ ਤਖਸ ਦੀ ਅਕਾਲ ਤਖਸ ਸਾਹਿਬ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਜਥੇਦਾਰ ਤਖਸ ਦੀ ਦਮਦਮਾ ਸਾਹਿਬ ਸਿੰਘ ਸਾਹਿਬ ਜਥੇਦਾਰ ਗਿਆਨੀ ਸੁਲਤਾਨ ਸਿੰਘ ਜੀ ਜਥੇਦਾਰ ਤਖਸ ਦੀ ਕੇਸਗੜ ਸਾਹਿਬ ਇਸ ਤੋਂ ਇਲਾਵਾ ਇੱਕ ਬੇਨਤੀ ਜੋ ਧਾਮੀ ਸਾਹਿਬ ਨੇ ਕੀਤੀ ਮੈਂ ਫੇਰ ਕਰਾਂ ਜਿਹੜੇ ਸਿੰਘ ਜੇੜਾ ਵਿੱਚ ਬੈਠੇ ਆ ਭਾਵੇਂ ਪੁਰਾਣੇ ਬੰਦੀ ਸਿੰਘ ਹੈ ਭਾਵੇਂ ਹੁਣ ਆਲੇ ਜਿਨ੍ਹਾਂ ਤੇ ਐਨਐਸਏ ਲਾਈ ਗਈ ਹੈ ਦਿਨਾਂ ਵਿੱਚ ਜੋ ਵੀ ਜਿੰਨੇ ਵੀ ਸਿੰਘ ਹੈ ਮੈਂ ਇੱਕ ਇੱਕ ਦਾ ਨਾਮ ਨਹੀਂ ਲਵਾਂਗਾ ਖਾਲਸਾ ਦੀ ਕੌਮ ਦੀ ਖਾਤਰ ਉਹਨਾਂ ਨੇ ਨੀ ਮੰਨੀ 30 ਸਾਲ ਖਿੜੇ ਮੱਥੇ ਆਪਣੀਆਂ ਜਵਾਨੀਆਂ ਕੌਮ ਦੀ ਖਾਤਰ ਉਹਨਾਂ ਯੋਧਿਆਂ ਨੇ ਲਾਈਆਂ ਸਾਡਾ ਫਰਜ਼ ਹੈ ਉਹਨਾਂ ਨੂੰ ਰਿਹਾ ਕਰਾ ਸਕੀਏ ਉਹਨਾਂ ਲਈ ਹਾਂ ਦਾ ਨਾਰਾ ਮਾਰੀਏ ਦਿਨਾਂ ਤੇ ਐਨਐਸਏ ਲੱਗੀ ਵਰਤਮਾਨ ਸਮੇਂ ਵਿੱਚ ਉਹਨਾਂ ਸਿੰਘਾਂ ਨੂੰ ਵੀ ਔਰ ਬੰਦੀ ਸਿੰਘਾਂ ਨੂੰ ਵੀ ਰਿਹਾ ਕਰਾਈਏ ਔਰ ਜੋ ਹੁਣ ਐਨਆਈ ਵੱਲੋਂ ਥਾਂ ਥਾਂ ਛਾਪੇ ਮਾਰੀ ਕਰਕੇ ਸਾਡੇ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਜਾ ਰਿਹਾ ਆਏ ਦਿਨ ਉਹਨਾਂ ਨੂੰ ਤਸੀਹੇ ਕੇਂਦਰਾਂ ਚ ਬੁਲਾ ਕੇ ਉਹਨਾਂ ਨੂੰ ਪੁੱਛਗਿੱਛ ਕੀਤੀ ਜਾ ਰਹੀ ਹੈ ਮੈਂ ਐਨਆਈ ਦੀ ਏਜੰਸੀ ਨੂੰ ਤਾੜਨਾ ਕਰਦਾ ਕਿ ਸਾਡੇ ਪੰਜਾਬ ਦੇ ਨੌਜਵਾਨਾਂ ਦੀ ਪੁੱਛਗਿੱਛ ਕਰਨੀ ਬੰਦ ਕਰੋ ਸਾਨੂੰ ਮਜਬੂਰ ਨਾ ਕਰੋ ਕਿ ਤੁਹਾਡੀ ਇੱਕ ਇੱਕ ਏਜੰਸੀ ਦੇ ਖਿਲਾਫ ਕਾਮ ਨੂੰ ਕੋਈ ਵੱਡਾ ਸੰਘਰਸ਼ ਲੜਨਾ ਪਵੇ ਸੋਏ ਮੇਰੀ ਬੇਨਤੀ ਹੈ ਭੁੱਲਾਂ ਚੁੱਕਾਂ ਖਿਮਾ ਕਰਨੀਆਂ ਸਾਰੀ ਸੰਗਤ ਦੇ ਚਰਨਾਂ ਵਿੱਚ ਜਿੰਨੇ ਵੀ ਮਹਾਪੁਰਖ ਆਏ ਸਾਰਿਆਂ ਦੇ ਚਰਨਾਂ ਵਿੱਚ ਮੈਂ ਬਹੁਤ ਬਹੁਤ ਸਿਰ ਚੁਕਾ ਕੇ ਧੰਨਵਾਦ ਕਰਦਾ ਔਰ ਸਿੰਘ ਸਹਿਬਾਨਾਂ ਦਾ ਪ੍ਰਧਾਨ ਸਾਹਿਬ ਜੀ ਦਾ ਆਪ ਗੁਰੂ ਪਿਆਰੀ ਸੰਗਤ ਦਾ ਧੰਨ ਗੁਰੂ ਅਮਰਦਾਸ ਜੀ ਨੇ ਅਖੀਰਲਾ ਬਚਨ ਹੈ ਮੇਰਾ ਵੀ ਮਾਰਾ ਕਹਿੰਦੇ ਜਿਸ ਤੇ ਮੇਰੀ ਸੰਗਤ ਖੁਸ਼ ਹੋਵੇ ਤੇ ਮੈਂ ਪ੍ਰਸੰਨ ਜਿ세 ਮੇਰੇ ਸਿੱਖ ਪ੍ਰਸੰਨ ਨਹੀਂ ਉਹ ਵਿਅਕਤੀ ਕਦੇ ਮੇਰੀ ਖੁਸ਼ੀ ਨਹੀਂ ਪ੍ਰਾਪਤ ਕਰ ਸਕਦਾ ਇਹ ਸਤਿਗੁਰੂ ਜੀ ਨੇ ਸੰਗਤ ਨੂੰ ਮਾਣ ਦਿੱਤਾ ਸੀ ਐਸੇ ਸਤਿਗੁਰੂ ਜੀ ਦੀਆਂ ਸਤਾਪਦੀਆਂ ਦੇ ਵਿੱਚ ਤੁਸੀਂ ਤਨ ਮਨ ਧਨ ਕੇ ਧਨ ਕਰਕੇ ਸੇਵਾ ਕੀਤੀ ਤੁਹਾਡਾ ਰੋਮ ਰੋਮ ਕਰਕੇ ਬਹੁਤ ਬਹੁਤ ਧੰਨਵਾਦ ਭੁੱਲਾਂ ਚੁੱਕਾਂ ਖਿਮਾ ਕਰਨੀਆਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ ਬਾਲ ਸਾਹਿਬ ਜੀ ਦੀ ਧਰਤੀ ਤੇ ਸਤਿਗੁਰਾਂ ਨੇ ਕੀਤਾ ਆਪਣੇ ਪੋਤਰੇ ਸੰਸ੍ਰਾਮ ਤੋਂ ਗੁਰਬਾਣੀ ਦੀਆਂ ਦੋ ਪੋਥੀਆਂ ਲਿਖਾ ਕੇ ਬਾਬਾ ਮੋਹਨ ਜੀ ਨੂੰ ਸੁਵਾਲ ਕੇ ਕਿਹਾ ਕਿ ਦੋ ਹਿੱਥੇ ਬਾਣੀ ਕੇ ਬੋਹੇ ਤੇ ਧੰ ਗੁਰੂ ਅਰਜਨ ਦੇਵ ਜੀ ਨੂੰ ਇਹ ਬਾਣੀ ਦੀਆਂ ਪੋਥੀਆਂ ਸੌਂਪਣੀਆਂ ਔਰ ਉਹ ਗੁਰਬਾਣੀ ਦਾ ਜਹਾਜ਼ ਰਟਣਗੇ ਸੋ ਸਾਥ ਸੰਗਤ ਜੀ ਸੱਚੇ ਪਾਤਸ਼ਾਹ ਜੀ ਨੇ ਜਿਸ ਬੌਲੀ ਸਾਹਿਬ ਦੀ ਦੀ ਰਚਨਾ ਕੀਤੀ ਉਸ ਨੂੰ ਵਰਦਾਨ ਦਿੱਤੇ ਜਿਹੜਾ ਮੇਰਾ ਸਿੱਖ ਇਸ ਬੌਲੀ ਸਾਹਿਬ ਦੇ ਵਿੱਚ ਆ ਕੇ ਇੱਕ ਵੇਰੀ ਵੀ ਇਸ਼ਨਾਨ ਕਰੇਗਾ ਉਹਦੇ ਪਾਪ ਕੱਟੇ ਜਾਣਗੇ ਉਹਦੇ ਦੁੱਖ ਕੱਟੇ ਜਾਣਗੇ ਲੋਕ ਪ੍ਰਲੋਗ ਦੇ ਉਸ ਨੂੰ ਸੁਖ ਪ੍ਰਾਪਤ ਹੋਣਗੇ ਜਿਹੜਾ 84 ਜਪਦੀ ਸਾਹਿਬ ਦੀ ਦੇ ਪਾਠ 84 ਇਸ਼ਨਾਨ ਕਰੇਗਾ ਉਹਦੀ 84 ਕੱਟੀ ਜਾਏਗੀ ਇਹ 84 ਕਟ ਮੇਲਾ ਦੁਨੀਆ ਵਿੱਚ ਪ੍ਰਸਿੱਧ ਹੈ ਇਸ ਸਥਾਨ ਦਾ ਦੁਨੀਆ ਵਿੱਚ ਕੋਈ ਵੱਡੇ ਤੋਂ ਵੱਡੇ ਤੀਰਥ ਤੇ 84 ਕਟਣ ਦੀ ਤੁਹਾਨੂੰ ਗਾਥਾ ਨਹੀਂ ਮਿਲੇਗੀ ਕੇਵਲ 84 ਇੱਥੇ ਕੱਟੀ ਜਾਂਦੀ ਹੈ ਜਿਹੜੇ ਇੰਨਾ ਵੀ ਨਹੀਂ ਕਰ ਸਕਦੇ ਉਹ ਸਤਿਗੁਰੂ ਜੀ ਨੇ ਸਨ ਸਾਹਿਬ ਤੀਸਰੇ ਪਾਤਸ਼ਾਹ ਜੀ ਨੇ ਵਰਦਾਨ ਦੇ ਦਿੱਤੇ ਕਿ ਜਿਹੜਾ ਮੇਰਾ ਸਿੱਖ ਮਾਈ ਭਾਈ ਸਰੋਵਰ ਵਿੱਚ ਇਸ਼ਨਾਨ ਕਰਕੇ ਜਪਜੀ ਸਾਹਿਬ ਜੀ ਦਾ ਪਾਠ ਕਰਕੇ ਸਨ ਸਾਹਿਬ ਦੇ ਵਿੱਚੋਂ ਨੰਘ ਕੇ ਦੇਖ ਲੈ ਕੇ ਅਰਦਾਸ ਕਰੇਗਾ ਉਹਨੂੰ ਵੀ ਜੰਮਣ ਮਰਨ ਤੋਂ ਮੁਕਤ ਕਰ ਦੇਵਾਂਗੇ ਇਹ ਧੰਨ ਗੁਰੂ ਅਮਰਦਾਸ ਜੀ ਦੀਆਂ ਬਖਸ਼ਿਸ਼ਾਂ ਹਨ ਸਾਥ ਸੰਗਤ ਜੀ ਮੈਥੋਂ ਪਹਿਲਾਂ ਤਾਂ ਅਮੀ ਸਾਹਿਬ ਜ਼ਿਕਰ ਕਰਕੇ ਗਏ ਆ ਮਹਾਨ ਹਸਤੀ ਦਮਦਮੀ ਟਕਸਾਲ ਦੇ 12ਵੇਂ ਮੁਖੀ ਅਮਰਸ਼ੀਰ ਸੰਤ ਗਿਆਨੀ ਜਰਨੈਲ ਸਿੰਘ ਦੀ ਖਾਲਸਾ ਪਿੰਡਰਾਂ ਵਾਲਿਆਂ ਦਾ ਉਹਨਾਂ ਨੇ ਇਸ ਬੌਲੀ ਸਾਹਿਬ ਜੀ ਦੇ ਵਿੱਚ 83 ਇਸ਼ਨਾਨ 83 ਪਾਠ ਆਪ ਕੀਤੇ ਹੈ। ਇੰਨੀ ਉਹਨਾਂ ਦੇ ਹਿਰਦੇ ਵਿੱਚ ਸ਼ਰਧਾ ਔਰ ਭਾਵਨਾ ਸੀ। ਸੋ ਸਾਥ ਸੰਗਤ ਜੀ ਮੈਂ ਜਿਆਦਾ ਸਮਾਂ ਆਪਦੀ ਦਾ ਲਵਾਂ। ਸੋ ਇਹ ਤਾਂ ਸਤਗੁਰੂ ਮਹਾਰਾਜ ਜੀ ਦੀਆਂ ਜੋਸਤਾ ਆਪਦੀਆਂ ਕੌਮ ਅਤੇ ਪੰਥ ਮਨਾ ਰਿਹਾ ਹੈ। ਸਤਾਬਨੀਆਂ ਮਨਾਉਣ ਦਾ ਮਨੋਰਥ ਹੈ ਕਿ ਕੌਮ ਨੂੰ ਸਤਗੁਰੂ ਸਹਿਬਾਨਾਂ ਦੇ ਪਰਉਪਕਾਰ ਚੇਤੇ ਕਰਾਉਣੇ। ਕੌਮ ਨੂੰ ਗੁਰੂ ਦੇ ਉਪਦੇਸ਼ਾਂ ਨੂੰ ਯਾਦ ਕਰਾਉਣਾ ਕੌਮ ਨੂੰ ਗੁਰੂ ਸਾਹਿਬ ਨੇ ਜੋ ਪੂਰਨੇ ਪਾਇਓ ਨਾ ਤੇ ਚੱਲਣ ਲਈ ਬਾਰ-ਬਾਰ ਪ੍ਰੇਰਨਾ ਦੇਣੀ ਸਾਡਾ ਸੁਭਾਅ ਭੁੱਲ ਜਾਣਾ ਹੈ ਸਾਨੂੰ ਭੁੱਲਿਆਂ ਨੂੰ ਸਿੱਧੇ ਰਸਤੇ ਤੇ ਪਾਉਣ ਵਾਸਤੇ ਭੂਲੇ ਮਾਰਗ ਜਿਨੇ ਬਤਾਇਆ ਐਸਾ ਗੁਰਵਡ ਭਾਗੀ ਪਾਇਆ ਇਸ ਤਾਪ ਦੀਆਂ ਉਹ ਰਸਤਾ ਹਨ ਅਸੀਂ ਭੁੱਲੇ ਹੋਏ ਸਤਿਗੁਰੂ ਦੇ ਮਾਰਗ ਤੇ ਚੱਲ ਸਕੀਏ ਔਰ ਇਹਨਾਂ ਸਤਾਪਦੀਆਂ ਦਾ ਸਾਧ ਸੰਗਤ ਦੀ ਵੱਡਾ ਮਨੋਰਥ ਏ ਵੀ ਹੈ ਦੁਨੀਆ ਦੇ ਵਿੱਚ ਸੰਸਾਰ ਦੇ ਚਾਰ ਥੰਮ ਮੰਨੇ ਆ ਇੱਕ ਧਰਮ ਹੈ ਦੂਜਾ ਰਾਜਸੀ ਹੈ ਤੀਜਾ ਸਮਾਜ ਹੈ ਚੌਥਾ ਆਰਥਕ ਹੈ ਡੇਢੀ ਕੌਮ ਡੇੜਾ ਪੰਥ ਆਪਣੇ ਚਾਰ ਥੰਮਾਂ ਦੇ ਉੱਤੇ ਚਾਰ ਧਿਰਾਂ ਦੇ ਉੱਤੇ ਚਾਰ ਆਪਣੇ ਸਿਧਾਂਤਾਂ ਦੇ ਉੱਤੇ ਆਪਣੀ ਕੌਮ ਨੂੰ ਨਿਗਰ ਕਰਕੇ ਖੜਾ ਨਹੀਂ ਕਰ ਸਕਦਾ ਉਹ ਆਗੂ ਕੌਮ ਦੇ ਵਿੱਚ ਹਮੇਸ਼ਾ ਹੀ ਕੌਮ ਦੀਆਂ ਨਜ਼ਰਾਂ ਵਿੱਚ ਕਹਿ ਲਓ ਦੁਨੀਆ ਦੀਆਂ ਨਜ਼ਰਾਂ ਵਿੱਚ ਕਹਿ ਲਓ ਉਹ ਸਾਗੂ ਦਾ ਕੋਈ ਥਾਂ ਕੋਈ ਜਗਾ ਨਹੀਂ ਰਹਿ ਜਾਂਦੀ ਧਰਮ ਦੇ ਵਿੱਚ ਆਈ ਗਰਾਫਟ ਨੂੰ ਤੋੜਨਾ ਇਹ ਵੀ ਸਾਡੇ ਸਤਾਵੀਆਂ ਦਾ ਮੁੱਖ ਮਕਸਦ ਹੈ ਕਿ ਸਾਡੀ ਕੌਮ ਨਸ਼ਿਆਂ ਵਿੱਚ ਲਾ ਕੇ ਜਵਾਨੀ ਬਰਬਾਦ ਕਰ ਰਹੀ ਹੈ ਉਹਨੂੰ ਕਿਵੇਂ ਬਚਾਉਣਾ ਇਸ ਸਿਆਣੇ ਕੌਮ ਦੇ ਆਗੂਆਂ ਦਾ ਫਰਜ ਹੈ ਅਸੀਂ ਇੱਕ ਥਾਂ ਤੇ ਬੈਠ ਕੇ ਵਿਸ਼ਲੇਸ਼ਣ ਕਰੀਏ ਕਿ ਅਸੀਂ ਆਪਣੀ ਜਵਾਨੀ ਨੂੰ ਕਿਵੇਂ ਬਚਾਉਣਾ ਇੱਥੇ ਬਸ ਨਹੀਂ ਵਿਦੇਸ਼ਾਂ ਦੀ ਧਰਤੀ ਤੇ ਧਰਤੀ ਤੇ ਵੀ ਸਾਡੀ ਜਵਾਨੀ ਸਾਧ ਸੰਗ ਦੀ ਨਸ਼ੇਮ ਚੜੁਲ ਕੇ ਆਪਣੀ ਅਮੋਲਕ ਹੀਰਿਆਂ ਵਰਗੀ ਜ਼ਿੰਦਗੀ ਖੋਡੀਆਂ ਦੇ ਭਾਗ ਵਾਰੀਏ ਮੈਂ ਜਾ ਕੇ ਅੱਖੀਂ ਦੇਖ ਲਿਆ ਸੋ ਮੇਰੀ ਹੱਥ ਜੋੜ ਕੇ ਬੇਨਤੀ ਹੈ ਸਾਰੇ ਪੰਥ ਨੂੰ ਸਾਰੀ ਕੌਮ ਨੂੰ ਕਿ ਨਸ਼ਿਆਂ ਦੀ ਦਲਦਲ ਵਿੱਚੋਂ ਆਪਣੀ ਕੌਮ ਨੂੰ ਕੱਢਣ ਲਈ ਬੜੇ ਤੁਸੀਂ ਉਪਰਾਲੇ ਕੀਤੇ ਆ ਅਜੇ ਹੋਰ ਉਪਰਾਲਿਆਂ ਦੀ ਲੋੜ ਹੈ ਗੁਰਸਿੱਖੀ ਦੇ ਬਾਣੀ ਬਾਣੇ ਵਿੱਚ ਆਪਣੀ ਕੌਮ ਨੂੰ ਆਪਣੇ ਪੰਥ ਨੂੰ ਪਰਪੱਕ ਕਰਨ ਦੀ ਵੱਡੀ ਲੋੜ ਹੈ ਔਰ ਦੂਸਰਾ ਹੈ ਸਾਡਾ ਰਾਟਸੀ ਪਖ ਦੁਨੀਆ ਦੇ ਵਿੱਚ ਦੂਜੇ ਧਰਮਾਂ ਵਿੱਚ ਧਰਮ ਅਲੱਗ ਹੈ ਰਾਟ ਅਲੱਗ ਹੈ ਪਰ ਧੰਗਰੂ ਨਾਨਕ ਦੇਵ ਜੀ ਨੇ ਜਦੋਂ ਢੰਡੇ ਬਾਡੀ ਨੂੰ ਬਚਨ ਕੀਤਾ ਸੀ ਕਿ ਭਾਈ ਢੰਡੇ ਬਾਡੀ ਇਹ ਰਾਜਾ ਸੁਦਰਸੈਨ ਦੋਨੋਂ ਗੁਰੂ ਕੇ ਸਿੱਖ ਬਣੇ ਰਾਜੇ ਸੁਦਰਸੈਨ ਨੂੰ ਸ਼ਾਮ ਦੇ ਵਿੱਚ ਬਚਨ ਕੀਤਾ ਕਿ ਤੂੰ ਧਰਮ ਨੂੰ ਆਪਣਾ ਕੁੰਡਾ ਮੰਨ ਕੇ ਧਰਮ ਦੇ ਅਧੀਨ ਰਾਜ ਚਲਾਉਣਾ ਧਰਮ ਦੀ ਅਗਵਾਈ ਸਵੀਕਾਰ ਕਰਨੀ ਹੈ ਤੈਨੂੰ ਧਰਮ ਦੀ ਅਗਵਾਈ ਭਾਈ ਢੰਡਾ ਬਾਡੀ ਦਵੇਗਾ ਔਰ ਤੂੰ ਇਸ ਧਰਤੀ 'ਤੇ ਧਰਮ ਦਾ ਰਾਜ ਕਰਨਾ ਇਹ ਸੰਕਲਪ ਇਹ ਪਾਤਸ਼ਾਹ ਜੀ ਨੇ ਸਾਨੂੰ ਧਰਮ ਦਾ ਤੇ ਰਾਜਨੀਤੀ ਦਾ ਇਕੱਠੇ ਦੇ ਦਿੱਤਾ ਸੀ ਜਿਸ ਨੂੰ ਅਮਲੀ ਜਾਮਾ ਮੇਰੇ ਮੀਰੀ ਪੀਰੀ ਦੇ ਮਾਲਕ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਸ੍ਰੀ ਅਕਾਲ ਤਖਤ ਸਾਹਿਬ ਦੀ ਦੀ ਸਿਰਜਣਾ ਕਰਕੇ ਪਹਿਨਾਇਆ ਅੱਜ ਖਾਲਸਾ ਜੀ ਧਰਮ ਉਦੋਂ ਹੀ ਸਥਿਰ ਰਹਿੰਦਾ ਜਦੋਂ ਕੌਮ ਦੀਆਂ ਸੰਸਥਾਵਾਂ ਮਜ਼ਬੂਤ ਹੋਣ ਕੌਮ ਦੇ ਆਗੂ ਮਜ਼ਬੂਤ ਹੋਣ ਕੌਮ ਦੇ ਧਾਰਮਿਕ ਲੋਕ ਆਪਣੇ ਧਰਮ ਲਈ ਜਿੰਦ ਜਾਨ ਇੱਕ ਕਰਕੇ ਕੁਰਬਾਨ ਕਰਨ ਸੰਤ ਬਾਬਾ ਜਰਨੈਲ ਸਿੰਘ ਜੀ ਦਾ ਦੁਨੀਆ ਵਿੱਚ ਕਿਉਂ ਜ਼ਿਕਰ ਹੁੰਦਾ ਹਰ ਸਿੱਖ ਦੇ ਹਿਰਦੇ ਵਿੱਚ ਉਹਨਾਂ ਦੀ ਤਸਵੀਰ ਕਿਉਂ ਬਸੀ ਹੋਈ ਹੈ ਉਹਨਾਂ ਨੇ ਧਰਮ ਦੀਆਂ ਜੜ੍ਹਾਂ ਨੂੰ ਲਾਉਣ ਵਾਸਤੇ ਧਰਮ ਦੇ ਉੱਤੋਂ ਦੀ ਆਪਣਾ ਪਵਿੱਤਰ ਖੂਨ ਡੋਲ ਕੇ ਕੁਰਬਾਨੀ ਦੇ ਦਿੱਤੀ ਕਿ ਮਹਾਰਾਜ ਦੇ ਗੁਰਸਿੱਖੀ ਧਰਮ ਨੂੰ ਕਦੇ ਆਂਚ ਨਾਏ ਮੇਰਾ ਸਰੀਰ ਜਾਂਦਾ ਤਾਂ ਚਲਿਆ ਜਾਏ ਸੋ ਖਾਲਸਾ ਦੀ ਧਰਮ ਨੂੰ ਮਜ਼ਬੂਤ ਰੱਖਣ ਵਾਸਤੇ ਅੱਜ ਸਾਡੀਆਂ ਸੰਸਥਾਵਾਂ ਨੂੰ ਬਚਾਉਣ ਦੀ ਲੋੜ ਹੈ ਅੱਜ ਸ੍ਰੀ ਅਕਾਲ ਤਖਤ ਸਾਹਿਬ ਦੀ ਨੂੰ ਨੀਵਾ ਦਿਖਾਇਆ ਜਾ ਰਿਹਾ ਅਕਾਲ ਤਖਤ ਸਾਹਿਬ ਦੀ ਦੇ ਖਿਲਾਫ ਸਿੱਖੀ ਰੂਪਿਤ ਮਹਰੂਪੀਏ ਲੋਕ ਬੜਾ ਕਨੌਣਾ ਪ੍ਰਚਾਰ ਕਰ ਰਹੇ ਹੈ ਜਿਹੜੇ ਸਾਨੂੰ ਅਕਾਲ ਤਖਤ ਸਾਹਿਬ ਨਾਲੋਂ ਤੋੜ ਰਹੇ ਹੈ ਸਾਡੀ ਸਿੱਖਾਂ ਦੀ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ ਸੈਂਟਰ ਸਰਕਾਰ ਦੇਆਂ ਝਾਲਮ ਏਜੰਸੀਆਂ ਆਏ ਦਿਨੇ ਚਾਲ ਚੱਲ ਰਹੀਆਂ ਕਿ ਸਾਡੀ ਸ਼੍ਰੋਮਣੀ ਕਮੇਟੀ ਨੂੰ ਖੇਰੂ ਖੇਰੂ ਕਰ ਦਿੱਤਾ ਜਾਏ ਸ਼੍ਰੋਮਣੀ ਕਮੇਟੀ ਨੂੰ ਤੋੜ ਜਾਏ ਤੋੜ ਦਿੱਤਾ ਜਾਏ ਖਾਲਸਾ ਜੀ ਸ਼੍ਰੋਮਣੀ ਕਮੇਟੀ ਤੁਹਾਡੇ ਬਜ਼ੁਰਗਾਂ ਨੇ ਪਵਿੱਤਰ ਖੂਨ ਡੋਲ ਕੇ ਬਣਾਈ ਹੈ ਤੁਹਾਡੇ ਬਜ਼ੁਰਗਾਂ ਨੇ ਜਿਹੜਾ ਕਟੀਆਂ ਅਕਾਲ ਕੋਠਣੀਆਂ ਦੇ ਵਿੱਚ ਗਏ ਜੇ ਅੱਜ ਇਸ ਸੰਸਥਾ ਆਪਾਂ ਆਪਣੇ ਸਮੇਂ ਵਿੱਚ ਨਾ ਬਿਤਾ ਸਕੇ ਆਉਣ ਵਾਲੇ ਜੋ ਨੌਜਵਾਨ ਕਹਿ ਲੋ ਆਉਣ ਵਾਲੀਆਂ ਜੋ ਪੀੜ੍ਹੀਆਂ ਹਨ ਉਹ ਸਾਡੇ ਤੋਂ ਜਵਾਬ ਮੰਗਣਗੀਆਂ ਸਾਡਾ ਇਤਿਹਾਸ ਲਿਖਿਆ ਜਾਏਗਾ ਇਹ ਅਸੀਂ ਆਪਣੀ ਸੰਸਥਾ ਨਹੀਂ ਬਚਾ ਸਕੇ ਖਾਲਸਾ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਿਹਾ ਇਸ ਕਰਕੇ ਮੈਂ ਲੰਮੀਆਂ ਗੱਲਾਂ ਨਹੀਂ ਕਰਨੀਆਂ ਤੇ ਸ਼ਰੋਮਣੀ ਕਮੇਟੀ ਨੂੰ ਪੰਥ ਦੀਆਂ ਨਾ ਸੰਸਥਾਵਾਂ ਨੂੰ ਸ਼ਰੋਮਣੀ ਅਕਾਲੀ ਦਲੋਂ ਅੱਜ ਬਚਾਉਣਾ ਵੱਡੀ ਜ਼ਰੂਰਤ ਹੈ ਤੁਸੀਂ ਸੁਣਿਆ ਮੇਰੇ ਤੋਂ ਪਹਿਲਾਂ ਕਿ ਰਾਜ ਪ੍ਰਬੰਧ ਵਾਲਿਆਂ ਨੂੰ ਅੱਜ ਗੁਰੂ ਦੀਆਂ ਸਤ੍ਾਵਦੀਆਂ ਵੀ ਪੁੱਲ ਗਈਆਂ ਸੋ ਇਸ ਕਰਕੇ ਭਾਈ ਤੀਸਰਾ ਹੈ ਸਮਾਜਿਕ ਪੱਖ ਸਮਾਜਿਕ ਪੱਖ ਦੇ ਵਿੱਚ اخਲਾਕੀ ਗੁਣ ਵੀ ਆਉਂਦੇ ਐ ਵਿਧੇਕ ਪੱਖ ਵੀ ਆਉਂਦਾ ਕੌਮ ਦੇ ਹੋਰ ਵੀ ਪੱਖ ਸਾਰੇ ਆਉਂਦੇ ਐ ਅਸੀਂ ਆਪਣੀ ਕੌਮ ਦੇ ਵਿਧੇਕ ਪੱਖ ਨੂੰ ਕਿੰਨਾ ਉੱਚਾ ਲੈ ਕੇ ਜਾਣਾ ਇਹ ਸਾਡੀ ਵੱਡੀ ਜ਼ਿੰਮੇਵਾਰੀ ਹੈ ਵਿਦਿਆਥੀ ਮੰਲੰਗ ਪੜੋ ਡਬਲਾ ਘਟ ਮੈਂ ਪ੍ਰਾਨ ਜੈ ਤਨੀ ਪਹੁੰਚੇ ਨਹੀਂ ਤੇ ਪਹੁੰਚੇ ਵਿਦਵਾਨ ਕਹਿੰਦੇ ਵਿਦਿਆ ਪੜਦਾ ਰਹ ਬੰਦਿਆ ਜਿੰਨਾ ਚਿਰ ਤੇਰੇ ਸਰੀਰ ਵਿੱਚ ਸਾਹ ਚੱਲਦੇ ਐ ਵਿਦਿਆ ਪੜਨ ਵਾਲਾ ਮਨੁੱਖ ਇੱਕ ਦਿਨ ਉਸ ਮੰਡਲ ਤੇ ਚਲਿਆ ਜਾਂਦਾ ਜਿੱਥੇ ਦੁਨੀਆਂ ਦਾ ਸਭ ਤੋਂ ਵੱਡਾ ਧਨੀ ਮਨੁੱਖ ਵੀ ਨਹੀਂ ਪਹੁੰਚ ਸਕਦਾ ਆਪਣੀ ਕੌਮ ਨੂੰ ਮਜ਼ਬੂਤ ਤੇ ਨਰੋਹਾ ਦੁਨੀਆਂ ਦੇ ਹਾਂ ਦਾ ਬਣਾਉਣ ਲਈ ਅੱਜ ਸਾਨੂੰ ਆਪਣੇ ਬੱਚਿਆਂ ਨੂੰ ਵਿਦਿਅਕ ਪੱਖ ਦੇ ਵਿੱਚ ਬਹੁਤ ਉੱਚ ਕੋਟੀ ਦੇ ਪਹਿਲ ਕਦਮੀ ਕਰਕੇ ਫੈਸਲੇ ਲੈਣੇ ਪੈਣਗੇ ਕਿ ਅਸੀਂ ਆਪਣੀ ਕੌਮ ਨੂੰ ਵਿਦਿੱਕ ਪੱਖ ਤੋਂ ਵੀ ਨਿਰੋਹਾ ਔਰ ਤਖੜਾ ਕਰੀਏ ਔਰ ਧਾਰਮਿਕ ਵਿਦਿਆ ਦੇ ਪੱਖ ਤੋਂ ਆਪਣੀ ਕੌਮ ਨੂੰ ਨਿਰੋਕ ਨਿਰੋਹਾ ਕਰਨ ਦਾ ਮਤਲਬ ਹੈ ਜੀਵਨ ਜਾਚ ਦੁਨੀਆ ਦੀ ਵਿਦਿਆ ਪੜ੍ਹ ਕੇ ਜੀਵਨ ਜਾਚ ਨਹੀਂ ਆਏਗੀ ਧਾਰਮਿਕ ਵਿਦਿਆ ਪੜ੍ਹ ਕੇ ਜੀਵਨ ਜਾਚ ਪ੍ਰਾਪਤ ਹੁੰਦੀ ਹੈ ਇਸ ਕਰਕੇ ਧਾਰਮਿਕ ਔਰ دنیਵੀ ਵਿਦਿਆ ਦੋਨਾਂ ਦਾ ਸੁਮੇਲ ਔਰ ਆਰਥਿਕ ਪੱਖ ਤੋਂ ਅੱਜ ਅਸੀਂ ਕਿੰਨੇ ਕਰਜ਼ਾਈ ਹੋ ਚੁੱਕੇ ਆ ਕੋਈ ਪੰਜਾਬ ਦਾ ਐਸਾ ਕਿਸਾਨ ਮਜ਼ਦੂਰ ਦਿਹਾੜੀਦਾਰ ਨਹੀਂ ਜਿਹਦੇ ਸਿਰ ਤੇ ਕਰਜ਼ਾ ਨਹੀਂ ਹੈ ਸੋ ਮੇਰੀ ਬੇਨਤੀ ਹੈ ਕਿ ਕੌਮ ਦਾ ਆਰਥਿਕ ਪੱਖ ਉੱਚਾ ਚੁੱਕਣ ਵਾਸਤੇ ਮੈਂ ਵਿਦੇਸ਼ਾਂ ਵਿੱਚ ਬੇਨਤੀਆਂ ਕੀਤੀਆਂ ਫਿਰ ਅੱਜ ਅਪੀਲ ਕਰਦਾ ਕਿ ਕੌਮ ਦੇ ਜਿੰਨੇ ਵੀ ਵਿਦੇਸ਼ਾਂ ਦੇ ਵਿੱਚ ਅਮੀਰ ਸਿੱਖ ਬੈਠੇ ਆ ਉਹ ਪੰਜਾਬ ਵਿੱਚ ਆ ਕੇ ਇੱਥੇ ਕਾਰੋਬਾਰ ਸ਼ੁਰੂ ਕਰਨ ਤਾਂ ਕਿ ਸਾਡੇ ਨੌਜਵਾਨਾਂ ਨੂੰ ਸਾਡੇ ਪਰਿਵਾਰਾਂ ਨੂੰ ਵਿਦੇਸ਼ਾਂ ਵੱਲ ਨਾ ਝਾਕਣਾ ਪਵੇ ਉਹ ਇੱਥੇ ਕਾਰੋਬਾਰ ਕਰਕੇ ਆਰਥਿਕ ਪੱਖ ਤੋਂ ਤਖੜੇ ਹੋਣ ਸੋ ਖਾਲਸਾ ਜੀ ਆਰਥਿਕ ਪੱਖ ਤੋਂ ਵੀ ਆਪਣੀ ਕੌਮ ਨੂੰ ਆਪਾਂ ਬਲਵਾਨ ਬਣਾਉਣਾ ਇਹ ਤਾਂ ਤੁਹਾਡੇ ਚਰਨਾਂ ਵਿੱਚ ਕੁਝ ਬੇਨਤੀਆਂ ਸਨ ਇੱਕ ਬੇਨਤੀ ਅਤੀ ਜ਼ਰੂਰੀ ਹੈ ਜਿੱਥੇ ਇਸ ਪਾਵ ਦੀ ਮਨਾਈ ਹੈ ਧੰਨ ਸ਼੍ਰੀ ਗੁਰੂ ਰਾਮਦਾਸ ਸਾਹਿਬ ਜੀ ਦਾ 450 ਸਾਲਾਂ ਗੁਰਤਾ ਗੱਦੀ ਗੁਰਪੁਰਬ ਉਸ ਗੁਰਪੁਰਬ ਦੀ ਦਿੱਥੇ ਮੈਂ ਤੁਹਾਨੂੰ ਲੱਖ ਲੱਖ ਵਧਾਈ ਦਿੰਨਾ ਉੱਥੇ ਨੌਵੇਂ ਪਾਤਸ਼ਾਹ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ 350 ਸਾਲਾ ਸ਼ਹੀਦੀ ਗੁਰਪੁਰਬ ਅਗਲੇ ਸਾਲ 2025 ਵਿੱਚ ਆ ਰਿਹਾ ਅੱਜ ਤੋਂ ਹੀ ਧਿਆਨ ਕਰੋ 2025 ਵਿੱਚ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ 350 ਸਾਲਾ ਸ਼ਹੀਦੀ ਗੁਰਪੁਰਬ ਦੀ ਸਤਾਪ ਦੀ ਆ ਰਹੀ ਹੈ ਉਸ ਲਈ ਵੀ ਅੱਜ ਤੋਂ ਹੀ ਸਾਰੀ ਕੌਮ ਸਾਰਾ ਪੰਥ ਉਪਰਾਲੇ ਕਰੇ ਸੋਏ ਬੈਂਥੀਆਂ ਸੁਣ ਇੱਥੇ ਜਿਨ੍ਹਾਂ ਸੱਤ ਪੁਰਸ਼ਾਂ ਨੇ ਸੇਵਾਵਾਂ ਕੀਤੀਆਂ ਸਭ ਤੋਂ ਪਹਿਲੇ ਨੰਬਰਾਂ ਵਿੱਚ ਸੰਤ ਬਾਬਾ ਕਰਤਾਰ ਸਿੰਘ ਦੀ ਠੱਟੇ ਟੱਬੇ ਵਾਲੇ ਜਿਨ੍ਹਾਂ ਨੂੰ ਸੁਲਤਾਨਪੁਰ ਸਾਹਿਬ ਵਾਲੇ ਵੀ ਆਖਿਆ ਜਾਂਦਾ ਸੀ ਸਭ ਤੋਂ ਪਹਿਲਾਂ ਉਹਨਾਂ ਮਹਾਪੁਰਖਾਂ ਨੇ ਬੌਲੀ ਸਾਹਿਬ ਜੀ ਦੀ ਸੇਵਾ ਗੁਰੂਕਾਲ ਤੋਂ ਬਾਅਦ ਕਰਾਈ ਔਰ ਸੋਨੇ ਦੇ ਕਲ ਸੇ ਇੱਥੇ ਚੜਾਏ ਔਰ ਪੁਰਾਣੇ ਸਮਿਆਂ ਦੀ ਬਾਤ ਹੈ ਇਹ ਉਹਨਾਂ ਸਮਿਆਂ ਵਿੱਚ ਸੇਵਾ ਕਰਾਉਣੀ ਬੜੀ ਔਖੀ ਸੀ ਔਰੋ ਮਹਾਪੁਰਖ ਦਮਦਮੀ ਟਕਸਾਲ ਦੇ ਚਮਕਦੇ ਸਤਾਰੇ ਸਨ ਉਹਨਾਂ ਨੇ ਇਸ ਅਸਥਾਨ ਦੀਆਂ ਬਹੁਤ ਵੱਡੀਆਂ ਸੇਵਾਵਾਂ ਨਿਭਾਈਆਂ ਵਰਤਮਾਨ ਸਮੇਂ ਵਿੱਚ ਜਿੱਥੇ ਬੇਅੰਤਕਾਰ ਸੇਵਾ ਵਾਲੇ ਮਹਾਪੁਰਖਾਂ ਨੇ ਸੇਵਾ ਨਿਭਾਈਆਂ ਉੱਥੇ ਮਹਾਪੁਰਖ ਸੰਤ ਬਾਬਾ ਕੋਲਾ ਸਿੰਘ ਦੀ ਸਰਾਲੀ ਸਾਹਿਬ ਵਾਲੇ ਉਹਨਾਂ ਦੀਆਂ ਬਹੁਤ ਵੱਡੀਆਂ ਸੇਵਾਵਾਂ ਹਨ ਹੋਰ ਵੀ ਸਾਰੇ ਮਹਾਪੁਰਖ ਜਿੱਥੇ ਮੈਂ ਇਹਨਾਂ ਦਾ ਧੰਨਵਾਦ ਰੋਮ ਰੋਮ ਕਰਕੇ ਕਰਦਾ ਉੱਥੇ ਸਾਡੀ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸੰਤ ਬਾਬਾ ਸੁੰਦਰ ਸਿੰਘ ਜੀ ਸੰਤ ਗਿਆਨੀ ਗੁਰਬਚਨ ਸਿੰਘ ਜੀ ਖਾਲਸਾ ਸੰਤ ਗਿਆਨੀ ਕਰਤਾਰ ਸਿੰਘ ਜੀ ਖਾਲਸਾ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਕਿਆ ਕਰਦੇ ਸਾਡੀ ਸੰਸਥਾ ਸ਼੍ਰੋਮਣੀ ਕਮੇਟੀ ਖਾਲਸਾ ਜੀ ਸਾਡੀ ਦਾ ਮਤਲਬ ਹੁੰਦਾ ਆਪਣੀ ਆਪਣੀ ਮਿਹਰ ਰੱਖ ਕੇ ਚੱਲਣਾ ਇਹ ਸਾਡੀ ਕੌਮ ਦੀ ਸੰਸਥਾ ਸਾਡੀ ਆਪਣੀ ਸੰਸਥਾ ਸੋ ਮੈਂ ਆਪਣੀ ਸੰਸਥਾ ਕੌਮ ਦੀ ਸੰਸਥਾ ਇਹ ਸੰਸਥਾ ਦੇ ਪ੍ਰਧਾਨ ਬਹੁਤ ਹੀ ਨਿਸ਼ਕਾਮ ਭਾਵਨਾ ਵਾਲੇ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਸਾਹਿਬ ਸੰਗਤ ਜੀ ਲੰਮੇ ਸਮੇਂ ਬਾਅਦ ਸ਼੍ਰੋਮਣੀ ਕਮੇਟੀ ਨੂੰ ਇਹੋ ਜਿਹਾ ਯੋਗ ਪ੍ਰਧਾਨ ਮਿਲਿਆ ਇਸ ਸਤਾਈ ਨੂੰ ਅਸੀਂ ਸਾਰੇ ਕਬੂਲਦੇ ਹਾਂ ਇਹੋ ਜਿਹਾ ਨਿਸ਼ਕਾਮ ਨਿਰਛਿਤ ਔਰ ਨਿਮਰਤਾ ਵਾਲਾ ਪੁਰਸ਼ ਸੋ ਉਹਨਾਂ ਦੀਆਂ ਬਹੁਤ ਵੱਡੀਆਂ ਸੇਵਾਵਾਂ ਹਨ ਸਾਡੇ ਭਾਈ ਹਰਜਿੰਦਰ ਸਿੰਘ ਜੀ ਬਹਿਤਾ ਸਾਹਿਬ ਪੰਜ ਪੰਜ ਸਾਲ ਜੋਧਪੁਰ ਦੀਆਂ ਆਕਾਲ ਕੋਠਣੀਆਂ ਵਿੱਚ ਇਹਨਾਂ ਸਿੰਘਾਂ ਨੇ ਕੈਦਾਂ ਕੱਟੀਆਂ ਜਿੱਥੇ ਜੂਨ 84 ਦੇ ਸ਼ਹੀਦ ਮਹਾਨ ਹੈ ਉੱਥੇ ਸਾਧ ਸੰਗਤ ਜੀ ਧਰਮੀ ਫੌਜੀ ਵੀ ਮਹਾਨ ਹੈ ਜਿਨ੍ਹਾਂ ਨੇ ਬੈਰਕਾਂ ਛੱਡੀਆਂ ਸ੍ਰੀ ਹਰਮੰਦਰ ਸਾਹਿਬ ਦੀ ਦੇ ਹਮਲੇ ਦੇ ਰੋਸ ਵਿੱਚੋਂ ਉੱਥੇ ਧਰਮੀ ਜੋਧਪੁਰ ਦੀਆਂ ਆਕਾਲ ਕੋਠਣੀਆਂ ਵਿੱਚ ਕੈਦਾਂ ਕੱਟਣ ਵਾਲੇ ਸਿੰਘ ਵੀ ਸਾਡੇ ਸਿਰਾਂ ਦੇ ਤਾਜ ਹੈ ਜਿਨ੍ਹਾਂ ਨੇ ਕੌਮ ਦੀ ਖਾਤਰ ਬੜਾ ਤਸ਼ੱਦਦ ਹੰਡਾਇਆ ਪਾਈ ਸਾਹਿਬ ਆ ਰਜਿੰਦਰ ਸਿੰਘ ਜੀ ਮਹਿਤਾ ਸਾਹਿਬ ਜਰਨਲ ਸਕੱਤਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਾਡੇ ਕੋਲ ਖੜੇ ਆ ਬਹੁਤ ਹੀ ਸਤਿਕਾਰਯੋਗ ਜਥੇਦਾਰ ਸਰਦਾਰ ਗੁਰਬਚਨ ਸਿੰਘ ਜੀ ਕਰਮੂ ਵਾਲਾ ਬੜੀ-ਬੜੀ ਇਹਨਾਂ ਗੁਰਮਖੰਦ ਦੀ ਸੇਵਾ ਇਹ ਨਿਤਨੇਮੀ ਬਾਣੀ ਪੜਨ ਵਾਲੇ ਗੁਰਸਿੱਖ ਹਨ ਔਰ ਇਹਨਾਂ ਦੀ ਟੀਮ ਜਿੱਦੀ ਵੀ ਆ ਸਰਦਾਰ ਬਲਵਿੰਦਰ ਸਿੰਘ ਜੀ ਕਾਲਵਾ ਸਰਦਾਰ ਸਤਨਾਮ ਸਿੰਘ ਜੀ ਮੈਨੇਜਰ ਸਾਹਿਬ ਸਰਦਾਰ ਗੁਰਾ ਸਿੰਘ ਜੀ ਔਰ ਸਾਡੀ ਇਹ ਸਟੇਜ ਦੇ ਸਕੱਤਰ ਜਿਨ੍ਹਾਂ ਨੇ ਅੱਜ ਸਾਰੀ ਸੇਵਾ ਨਿਭਾਈ ਬਹੁਤ ਹੀ ਸਤਿਕਾਰਯੋਗ ਭਾਈ ਸਰਬਜੀਤ ਸਿੰਘ ਦੀ ਟੋਟੀਆਂ ਔਰ ਭਾਈ ਸਾਹਿਬ ਭਾਈ ਅਮਰਜੀਤ ਸਿੰਘ ਦੀ ਚਾਵਲਾ ਜੋ ਅਮਰਸ਼ੀਦ ਭਾਈ ਅਮਰੀਕ ਸਿੰਘ ਦੀ ਦੇ ਸੰਗੀ ਹੈ